ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ?
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਹਾਂ ਹਾਂਜੀ ਠੀਕ ਹੈ, ਹਾਂਜੀ ਠੀਕ ਹੈ, ਰੱਬ ਦੀ ਕਿਰਪਾ ਸਤਿਗੁਰੂ ਦਾ।
ਚਲੋ ਕਿਵੇਂ ਚੱਲ ਰਿਹਾ ਕੰਮ ਜੀ?
ਹਾਂਜੀ ਵਧੀਆ ਜੀ, ਵਧੀਆ, ਰੱਬ ਦੀ ਕਿਰਪਾ ਸਤਿਗੁਰੂ ਦੀ।
ਮੰਗਿਆ ਕਿਵੇਂ ਆ?
ਹਾਂਜੀ
ਠੀਕ ਆ ਵੀਰ ਜੀ।
ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ?
ਹਾਂਜੀ ਹਾਂਜੀ, ਉਧਰ ਹੀ ਵੇਖਿਆ ਜੀ, ਉਦੋਂ ਸੌੜ ਤੇ ਵੇਖ ਗਿਆ।
ਹੋਰ ਬਾਈ ਜੀ ਵੇਖਿਆ ਮਾਲ ਪਿਛਲਾ? ਬਾਕੀ ਤੁਹਾਡਾ ਪੁਰਾਣਾ ਅੱਡਾ ਹੁੰਦਾ।
ਹਾਂਜੀ
ਮਾਲ ਚੰਗਾ ਹੁੰਦਾ, ਮੁੱਲ ਜਾਇਜ਼ ਹੁੰਦੇ ਆ, ਉਸੇ ਵੇਲੇ ਮਾਲ ਵੇਚਦਾ
ਹਾਂਜੀ ਹਾਂਜੀ ਹਾਂ,
ਹਾਂਜੀ
ਸਾਰਾ।
ਬਿਲਕੁਲ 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 ਬਿਲਕੁਲ।
ਦੋ ਮਈਆਂ ਇੱਕ ਘਰ ਗਈਆਂ, ਇੱਥੇ ਨਵੇਂ ਸ਼ਹਿਰ ਗਈਆਂ ਸੀ ਦੋ ਮਈਆਂ
ਹਾਂਜੀ ਹਾਂਜੀ। ਅੱਛਾ।
ਹਾਂਜੀ, ਸੌੜ ਤੇ ਵੇਖਿਆ ਜੀ।
ਤੇ ਬਸ ਸ਼ੋਰਟ ਤੇ
ਹਾਂਜੀ ਹਾਂਜੀ, ਮਾਲ ਸੋਹਣਾ ਸੀ।
ਹਾਂਜੀ ਹਾਂ, ਮਾਲ ਚੰਗਾ ਸੀ, ਮਾਲ ਦੀ
ਹਾਂ
ਫੇਰ ਅੱਗੇ ਵਾਂਗੂ
ਭਾਅ ਚੰਗਾ ਸੀ।
ਵਾਹ।
ਤੋਹਫੇ ਹੀ ਆ ਫੇਰ ਫੇਰ
ਹਾਂਜੀ, ਫੇਰ
ਅੱਛਾ ਫਿਰ
ਧਮਾਕੇ ਹੀ ਕੀਤੇ ਆ ਵੇਖੋ।
ਨਗੀਨੇ ਹੀ ਆ ਗਏ ਜੀ।
ਚਲੋ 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 ਕਰੀ ਸ਼ੁਰੂ ਜੀ।
ਹਾਂਜੀ ਹਾਂਜੀ ਕਰੀਏ ਜੀ, ਭਾਵੇਂ ਉਧਰੋਂ ਲੱਗ ਜਾਓ, ਭਾਵੇਂ ਇੱਧਰੋਂ ਲੱਗ ਪਓ।
ਕਿੱਧਰ ਲੱਗੀ? ਜਿੱਧਰੋਂ ਮਰਜ਼ੀ ਤੁਸੀਂ ਕਹੋ,
ਇੱਧਰੋਂ ਲੱਗਣਾ, ਇੱਧਰੋਂ ਲੱਗ ਪਓ, ਇੱਧਰ ਆਏ ਮੰਗੇ, ਇੱਧਰ ਆਇਓ, ਇੱਧਰੋਂ ਲੱਗ ਪਏ,
ਹਾਂ, ਇਧਰ ਇਧਰ
ਉਧਰ ਆ ਜਾਓ, ਉਧਰ ਆ ਜਾਓ, ਉਧਰ।
ਇੱਧਰ ਆਇਓ।
ਹਾਂਜੀ ਸੂਈ ਹੈ ਜੀ ਇਹ?
ਇਹ ਗੱਭਣ ਆ ਜੀ, ਪੰਜ ਸੱਤ
ਇਹ ਗੱਭਣ ਵਾ ਜੀ।
ਅੱਛਾ ਗੱਭਣ,
ਹਾਂਜੀ
ਦਿਨ ਲੈਂਦੀ ਹਜੇ। ਵੇਖੋ ਕਿੱਡੀ ਝੋਟੀ, ਦੂਜਾ ਸੂਆ,
ਦੂਜਾ ਸੂਆ,
ਹਾਂਜੀ
ਪਿਓਰ ਛਿੱਗੀ ਆ ਜੀ।
ਜੈਡ ਬਲੈਕ।
ਹਾਂਜੀ,
ਤੇ ਕਿੰਨੇ ਦੁੱਧ ਲਈ ਹੈ ਜੀ ਇਹ?
ਇਹ ਦੁੱਧ ਕਰੂ ਸੋਲਾਂ ਸਤਾਰਾਂ ਕਿਲੋ ਜੀ।
ਸੋਲਾਂ ਸਤਾਰਾਂ ਕਿਲੋ।
ਸੋਲਾਂ ਕਿਲੋ ਦੀ ਗਾਰੰਟੀ ਆਪਣੀ ਫੁੱਲ ਜੀ,
ਹਾਂਜੀ, ਥਣ ਭਾਂਡੇ ਨਾਲ ਕਰੂਗੀ।
ਹਾਂਜੀ।
ਹਾਂਜੀ,
ਸੋਲਾਂ ਕਿਲੋ ਦੀ ਫੁੱਲ ਗਾਰੰਟੀ ਆਪਣੀ।
ਲਓ ਜੀ ਦੇਖੋ ਜੀ, ਬਹੁਤ ਵੱਡੀ ਝੋਟੀ ਹੈ। ਤੇ ਬਾਈ ਜੀ ਫਿਰ ਕਿਹੜਾ ਇਲਾਕਾ ਹੈ ਜੀ?
ਵੇਖੋ ਜਾਲ ਫਿਰ ਕਿੱਡੀ ਝੋਟੀ, ਛੇ ਦੰਦ ਝੋਟੀ,
ਇਹ ਸਰਸਾ ਜੀ, ਉੱਧਰ ਦਾ ਹੀ ਆਪਣਾ ਮਾਲ, ਆਪਣਾ ਉੱਧਰ ਦਾ ਹੀ ਸਾਰਾ ਜੀ।
ਸਰਸਾ।
ਝੋਟੀ ਆਪ ਮੂੰਹਾਂ ਦੱਸਣ ਦੀ ਕਿੱਡੀ ਝੋਟੀ ਹੈ ਜੀ।
ਵਾਹ ਜੀ, ਬਹੁਤ ਵੱਡੀ ਝੋਟੀ ਹੈ
ਹਾਂਜੀ ਹਾਂਜੀ
ਪੂਰੀ ਬਲੈਕ ਜੈਟ, ਇੱਕ ਚਿੱਟਾ ਵਾਲ ਨਹੀਂ ਹੈਗਾ।
ਤੇ ਜ਼ਬਰਦਸਤ ਝੋਟੀ, ਬਿਲਕੁਲ ਜੈਡ ਬਲੈਕ।
ਹਾਂਜੀ, ਪੂਛ ਵੀ ਬਲੈਕ ਜਿਹੜਾ। ਹਾਂਜੀ,
ਵਾਹ ਜੀ ਵਾਹ। ਐ ਚਵਾਪ ਸਮਾਂ ਵਧੀਆ ਨਿਕਲੂ ਜੀ।
ਚਵਾ ਪਸਮਾ ਬੜੀ ਉਹਦੇ ਜੀ, ਓਕੇ ਪਾਉਣ ਆਉਂਦਾ।
ਬਿਲਕੁਲ ਜੀ।
ਹਾਂਜੀ,
ਆ ਜਾਓ ਆ ਜਾਓ,
ਠੰਡੀ ਸੀਲ ਇੰਨੀ ਆ ਵੀ ਏਦਾਂ ਰੱਸਾ ਸੁੱਟ ਕੇ ਭਾਵੇਂ ਏਦਾਂ ਬਹਿ ਜੀ।
ਫੜੀ ਫੜੀ।
ਬਸ ਠੀਕ ਆ।
ਹਾਂਜੀ,
ਲੈ ਜਾਓ ਜੀ ਪੰਜ ਚਾਰ ਦਿਨ ਬਾਈ ਜੀ, ਹਨਾ?
ਦਸ ਦਿਨ ਲੈ ਜਾਣੇ ਜੀ,
ਨਹੀਂ, ਪੰਜ ਸੱਤ ਦਿਨ ਲੈ ਹੀ ਜਾਣਾ,
ਹਾਂ ਲੈ ਜਾਓ ਪੰਜ ਸੱਤ ਦਿਨ, ਹਨਾ?
ਲੈ ਜਾਣੇ।
ਬੜੀ ਮੈਂ ਭਾਨੀ ਆ, ਗਾਰੰਟੀ ਚਾਹੀਦੀ ਆ, ਸੋਲਾਂ ਕਿਲੋ ਦੀ ਫੁੱਲ ਗਾਰੰਟੀ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ ਬਿਲਕੁਲ।
ਹੁਣ ਫੁਲਕਾਰੀ ਲਵਾ ਕੇ ਕਰਾਂ ਵਿਖਾਓ ਜੀ।
ਵਿਖਾ ਦਿਓ ਵਿਖਾ ਦਿਓ।
ਹਾਂਜੀ, ਹੁਣ ਵੇਖੋ ਕੱਟੀ ਵੱਡੀ, ਬਲੈਕ ਜੱਟ ਕੱਟੀ ਵੱਡੀ ਹੈ ਜੀ।
ਲਓ ਜੀ ਆ ਚੈੱਕ ਕਰੋ ਜੀ ਕਰ।
ਹਾਂਜੀ, ਨਹੀਂ ਲੈ,
ਟੇਲਾਂ ਢੋਲਾਂ ਬੜੀਆਂ ਇਹਦੇ
ਹਾਂਜੀ ਹਾਂ ਬਿਲਕੁਲ।
ਬਹੁਤ ਚੰਗੀ ਕੱਟੀ ਹੈ ਜੀ।
ਆ ਭਾਅ ਭੂ ਬਿਲਕੁਲ ਜਾਇਜ਼ ਰੱਖਣੇ ਬਾਈ ਜੀ।
ਉਹ ਆਪਾਂ ਜਾਇਜ਼ ਹੀ ਰੱਖਣੇ ਆ ਜੀ।
ਹਾਂਜੀ ਹਾਂ,
ਹਾਂਜੀ, ਅੱਗੇ ਕੋਈ।
ਹੁੰਦੇ, ਪਾਈਆਂ ਇੱਕ ਦੀਆਂ
ਆ ਜਾਓ ਫਿਰ ਇੱਧਰ।
ਹਾਂਜੀ,
ਇੱਕ ਦੋ ਰੋਜ਼ ਵਿਕ ਜਾਂਦੀਆਂ।
ਚਲੋ ਹਾਂਜੀ ਫਿਰ।
ਮੁੱਲ ਇੱਕ ਸੱਤਰ ਕਰੀਏ ਜੀ, ਸੱਠ ਦੀ ਦੇ ਦਈਏ ਜੀ, ਜਾਇਜ਼ ਹੀ ਕਰੀਏ, ਇੱਕ ਪੰਤਾਲੀ ਦੀ ਜਾਣ ਦਿਓ ਜੀ।
ਅੱਛਾ ਬਸ ਜਾਇਜ਼ ਜੀ, ਬਿਲਕੁਲ। ਨਹੀਂ ਠੀਕ ਆ, ਚਲੋ।
ਹਾਂਜੀ, ਜੀ ਜੀ,
ਚਾਲੀ ਦੀ ਜਾਣ ਦੋ ਜੀ, ਚਾਲੀ ਦੀ,
ਹੈ ਇੱਕ ਚਾਲੀ ਦੀ,
ਜਾਣ ਦਿਓ ਜੀ,
ਚਾਲੀ ਦੀ ਜਾਣ ਦੋ, ਪਰ ਹੋਰ ਨਹੀਂ ਕਿਤੋਂ
ਚਲ ਚੱਲਣ ਜਾਨ, ਬਸ
ਜਾਣ ਦਿਓ ਜੀ।
ਮਿਲਣੀ ਆ ਭਾਅ ਕਿਤੋਂ ਮਿਲਣੀ।
ਠੀਕ ਆ, ਬਸ ਠੀਕ ਆ, ਚਾਲੀ ਜਾਣ ਦਿਓ।
ਹਾਂਜੀ, ਆਹ ਭਾਅ ਇੱਥੋਂ ਹੀ ਮਿਲੂਗਾ ਇਹਨਾਂ ਨੂੰ ਜੀ। ਹਾਂਜੀ, ਆਹ ਪਲੂਣ ਕੱਟੀ ਸੂਈ ਹੈ ਜੀ, ਮੂੰਹੋਂ ਦੋਂਦੀ ਜੀ।
ਚਲੋ ਇਹ ਵੀ ਸੂਈ ਹੈ ਜੀ?
ਹਾਂਜੀ, ਇਹ ਅੱਜ ਹੀ ਸੂਈ ਹੈ ਜੀ।
ਅੱਛਾ ਅੱਜ ਹੀ ਸੂਈ ਆ।
ਪਿਓਰ ਦੋ ਦੰਦ ਝੋਟੀ ਆਈ ਸਵੇਰੇ ਸੂਈ ਆ ਤੜਕੇ,
ਹਾਂਜੀ, ਸਵੇਰੇ ਸੂਈ ਹੈ ਜੀ, ਬੋਲਾ
ਵਾਹ ਜੀ,
ਐ ਗਿੱਲਾ ਨਾਲ
ਸਾਫ ਕੀਤਾ ਦੋ ਢਾਈ ਕਿਲੋ ਜੀ।
ਪਹਿਲਾ ਸੂਆ ਜੀ,
ਹਾਂਜੀ
ਜੇਰ ਪਾਤੀ ਹੈ, ਜੇਰ ਦੀ ਵੀਡੀਓ
ਦੋ ਦੰਦ ਜੀ, ਦੋ ਦੰਦ ਝੋਟੀ ਆ।
ਹਾਂਜੀ, ਦੋ ਦੰਦੀਆਂ ਜੀ, ਦੋਂਦੀ ਹੈ ਜੀ। ਹਾਂਜੀ, ਕੱਦ ਕਾਠ ਵੇਖੋ ਜੀ, ਠੰਡੀ ਧੀਰੀ ਕੱਟੀ ਫਿਰ।
ਤੇ ਬਹੁਤ ਵਾਹ, ਨਹੀਂ ਨਸਲ ਬਹੁਤ ਝੋਟੀ ਦੀ, ਵੱਡੀ ਝੋਟੀ ਆ।
ਹਾਂਜੀ, ਜਾਤ ਨਸਲ ਵਾਲੀ ਜੀ।
ਇਹ ਵੀ ਚੈੱਕ ਕਰੋ,
ਹਾਂਜੀ, ਵੇਖੋ ਕੱਟੀ ਭਾਜੀ, ਐ ਨਗੀਨ
ਕੱਟੀ ਮਗਰ ਆ ਗਿਆ ਨਾ ਜੀ।
ਹਾਂਜੀ, ਕੱਟੀ ਆਈ ਆਪ ਹੀ ਕੱਟੀ
ਨਗੀਨੇ ਲਿਆਂਦੇ ਆਪਾਂ, ਨਗੀਨੇ।
ਨਹੀਂ ਵਾਕਈ ਨਗੀਨੇ ਆ ਬਾਈ ਜੀ, ਵਾਕਈ ਨਗੀਨੇ ਆ।
ਹਾਂਜੀ, ਨਗੀਨੇ ਜੀ।
ਇਦਾਂ ਵੀ ਇਦਾਂ ਡਾਈ ਡੱਕੀ ਬੜੀ
ਹਾਂਜੀ, ਬਹੁਤ ਠੰਡੀਆਂ ਧੀਰੀਆਂ
ਹਾਂ
ਏਦਾਂ ਹੀ ਇੰਨੀ ਸੀ ਲਿਆ ਝੋਟੀ ਏਦਾਂ ਹੀ
ਕੱਟੀਆਂ ਜੀ, ਜਿੱਥੇ ਮਰਜ਼ੀ ਖਿਲਾਰ ਲਓ, ਕੋਈ ਟੈਨਸ਼ਨ ਨਹੀਂ ਜੀ।
ਹੂੰ ਨਾ
ਆਪੇ ਹਿੱਲ ਕੇ ਦਿਖਾ ਦੇ।
ਹਾਂਜੀ
ਆਹੀ ਚੀਜ਼ਾਂ ਆਪਾਂ ਵੇਖਣ ਵਾਲੀਆਂ ਹੁੰਦੀਆਂ ਜੀ।
ਹਾਂਜੀ ਹਾਂਜੀ, ਬਲੈਕ ਜੱਡਾ
ਹਾਂ, ਪੂਰੀ ਗੋਲ ਝੋਟੀ।
ਬਿ- ਬਿਲਕੁਲ।
ਜੀ। ਹੁਣ ਇਹ ਹੁਣ ਦੀ ਫੁਲਕਾਰੀ ਲਾ ਕੇ ਵਿਖਾਓ ਜੀ।
ਹੁਣ ਥੱਲੇ ਬਹਿ ਡੜੀ ਵੇਖਾਂ
ਤੋਰ
ਕੋਈ ਨਹੀਂ, ਕੋਈ ਜਾਂਦੋ ਜਾਂਦੋ ਜਾਂਦੋ, ਠੰਡੀ ਹੈ, ਕੋਈ ਗੱਲ ਨਹੀਂ।
ਹਿੱਲ ਕੇ।
ਆਹ ਵੇਖੋ ਜੀ, ਹੁਣ
ਜਾ ਆ ਦੇਖ।
ਆਹ ਪੂਰੀ ਗੋਲ ਹੈ ਜੀ,
ਨਹੀਂ ਠੀਕ ਆ, ਬਿਲਕੁਲ ਬਿਲਕੁਲ, ਵਾਕਈ ਲਾ ਜਾਵਣਾ ਹੀ ਹੈ ਜੀ।
ਹੈ ਨਾ ਗੁਲਾਬ ਜਾਮਨ ਨੂੰ ਹੀ। ਹਾਂਜੀ ਹਾਂਜੀ ਹਾਂਜੀ, ਐ ਬਲੈਕ ਜੱਡ ਇੱਕੋ ਰੰਗ ਦੀ।
ਥਣ ਤੁਹਾਨੂੰ ਸੋਹਣਾ ਲੱਗਾ, ਵਿਰਲਾਂ ਤੇ ਲੱਗਾ ਜੀ।
ਚਲੋ ਮਗਰ ਫਾਇਦਾ ਹੀ ਹੋ ਗਿਆ ਕਿ ਨਹੀਂ, ਕੱਟੀ ਆ ਗਈ।
ਮਗਰ ਕੱਟੀ ਆ ਗਈ ਹੈ ਜੀ ਇਹਦੇ, ਕੱਟੀ ਜੀ ਕੱਟੀ।
ਹਾਂਜੀ ਹਾਂ।
ਹਾਂ,
ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਦਾ ਮੁੱਲ ਇੱਕ ਸੱਠ ਕਰੀਏ ਜੀ।
ਹਾਂਜੀ, ਇਹ ਵੀ ਇੱਕ ਚਾਲੀ,
ਹਾਂ ਨਾ ਇੱਕ ਚਾਲੀ ਦੀ, ਪੈਂਤੀ ਦੀ ਜਾਣ ਦੋ,
ਸੇਮ ਰੇਟ ਤੇ ਹੀ
ਇੱਕ ਪੈਂਤੀ ਦੀ।
ਜਾਣ ਦੋ ਪੈਂਤੀ ਦੀ।
ਮੈਂ ਨਾ ਰੇਟ ਬਾਈ ਕੋ ਬਾਈ ਬਹੁਤ ਸੋਹਣਾ ਰੇਟ ਆ।
ਹੋਰ ਹਜ਼ਾਰ ਛੋਟ ਕਰ ਦਾਂਗੇ।
ਚਲੋ ਇੱਕ ਤੇਤੀ ਦੀ
ਹਾਂ ਹਾਂ,
ਬਾਅਦ ਯੈਸ ਨੋ ਹੀ ਦੇਣੀ ਹੁਣ।
ਚੱਲਣ ਦੇ ਫਿਰ।
ਤੇਤੀ ਦੀ ਜਾਣ ਦੋ, ਕੋਈ ਗੱਲ ਨਹੀਂ।
ਇੱਕ ਪੰਤਾਲੀ ਦੀ ਜਾਇਜ਼ ਦਵਾਂਗੇ। ਇੱਧਰ ਇੱਕ ਮੜੀ ਏਦਾਂ ਏਦਾਂ ਹੀ,
ਕੱਟੀ ਠੰਡੀ ਧੀਰੀ ਜਾਣ ਦੇਵੇਂਗਾ।
ਠੀਕ ਆ,
ਨਹੀਂ ਤੇ ਕਈ ਪਹਿਲਾਂ ਆਪਣੀਆਂ ਦੇ ਹੱਥ ਨਹੀਂ ਲਾਉਂਦੇ ਸੀਗਾ ਜੀ।
ਹਾਂਜੀ, ਬਹੁਤ ਠੰਡੀ ਜੀ।
ਬਸ ਠੀਕ ਆ।
ਹਾਂਜੀ,
ਹੱਥ ਹੈ ਲੋ ਜੀ।
ਚਲੋ ਤੇ ਆਹ ਬਾਈ ਜੀ ਫਿਰ।
ਇਹ ਵੀ ਸੂਈ ਆ ਜੀ।
ਅੱਛਾ
ਇਹਨੂੰ ਸੂਈ ਨੂੰ ਆ ਤੀਜਾ ਦਿਨ ਜੀ।
ਹਾਂਜੀ, ਗਿੱਲਾ ਨਾੜੂਆ ਨਾਲ।
ਨਾੜੂਆ ਵੇਲੋ ਗਿੱਲਾ ਜੀ। ਹਾਂਜੀ, ਬੋਲਾ ਸਟਾਰਟਿੰਗ ਤੋਂ ਚੌਦਾਂ ਕਿਲੋ ਦੀ ਚੱਲੀ ਆ ਜੀ, ਅਠਾਰਾਂ ਕਿਲੋ ਦੀ ਗਰੰਟੀ ਦੇਵਾਂਗੇ ਫੁੱਲ ਜੀ।
ਠੀਕ ਆ, ਚੋਰਾਂ ਕਿਲੋ ਚੱਲੀ ਆ। ਵਾਹ ਜੀ ਵਾਹ।
ਹਾਂਜੀ
ਤੇ ਵੇਖੋ ਬਹੁਤ ਵੱਡੀ ਝੋਟੀ ਆ। ਮਾੜਾ
ਬਾਕੀ ਦੁੱਧ ਸੇਵਾ ਦਾ
ਹਾਂਜੀ
ਲਾਓ, ਆ ਲਾ ਲਓ ਮਾੜਾ ਜੀ ਉੱਪਰ ਜੀ, ਆ ਲਾ ਰਿਹਾ ਜੀ।
ਹੁਣ ਚੌਦਾਂ ਕਿਲੋ ਦੀ ਫੁੱਲ ਗਾਰੰਟੀ ਹੈ।
ਤੇ ਵੇਖੋ ਜੀ ਬਹੁਤ ਨਰੋਈ ਝੋਟੀ ਆ।
ਹਾਂ, ਹਾਥੀ
ਹਾਂਜੀ,
ਤੇ ਆ ਦੇਖੋ ਆ
ਵਾਂਗੂ ਪੜੀ ਹੈ ਜੀ। ਗਾਟਾ ਵੇਖ ਲਓ ਝੋਟੀ ਦਾ ਕਿੱਦਾਂ ਦੇ ਆਹ ਬੇਲ ਦੀ ਕਿੰਨੀ ਲੰਮੀ।
ਵੇਖੋ ਜੀ ਕੱਦ ਕਾਠ ਵੇਖੋ, ਚੌੜ ਕਿੰਨੀ ਆ।
ਬਾਈ ਜੀ, ਲਾਇਆ ਇਹਨੂੰ ਫੁਲਕਾਰੀ ਨੂੰ।
ਹਾਂਜੀ, ਆ ਲਓ ਜੀ।
ਫੁਲਕਾਰੀਆਂ ਵੀ ਬਾੜੀ ਮੈਂ ਤੇ ਚੰਗੀ ਮੈਂ ਦੀ ਚੱਜ।
ਹਾਂਜੀ
ਫੁਲਕਾਰੀ ਵੀ ਇਹਨੇ ਚੰਗੀ ਮਹਿਰੇ ਚੱਜਦੀ, ਮਾੜੀ ਜਿਹੀ ਜਗਦੀ ਨਹੀਂ।
ਬਿਲਕੁਲ ਬਿਲਕੁਲ। ਨਹੀਂ ਹੋਰ ਚਲੋ ਠੀਕ ਆ।
ਹਾਂਜੀ, ਥਣਾ ਦਾ ਵਿਰਲ ਵੇਖੋ ਜੀ।
ਹਾਂਜੀ ਹਾਂ,
ਹਾਂਜੀ, ਇਹ ਆ ਵੀ
ਕੱਟੀ ਮਗਰਨ ਦੇ ਵੀ ਨਾ।
ਇਹਦੇ ਮਰ ਕੱਟੀ ਆ ਜੀ,
ਕਟਾ
ਲਓ ਹੁਣ ਦੇਖੋ ਜਰਾ,
ਕੱਟਾ ਜੀ, ਕੱਟਾ ਕੱਟਾ। ਵੇਖੋ ਜੀ, ਹੁਣ ਲਾਓ, ਵੇਖੋ ਹੁਣ
ਚੌੜੀ ਚਾੜੀ ਦਿਖਾ ਦਿਓ।
ਵੇਖੋ ਚੌੜ ਕਿੰਨੀ ਬਣੀ ਹੈ ਜੀ।
ਮੈਂ ਨਾ ਬਹੁਤ ਚੌੜੀ ਆ।
ਹਾਂਜੀ
ਹੁਣ ਦੱਸੋ ਜਿਹੜੇ ਝੋਟੀਆਂ ਨੂੰ ਕੀ ਬੰਦਾ ਸੋਲਾਂ ਕਿਲੋ ਤਾਂ ਕੀ ਕਹਿੰਦਾ ਜੀ।
ਹਾਂਜੀ ਹਾਂਜੀ, ਇਹ ਨਾ ਕੱਖ ਵੀ ਨਹੀਂ ਆਉਂਦਾ ਜੀ, ਏਡੀ ਪਲੀ ਕੱਟੀ ਆ, ਜ਼ਿਆਦਾ ਨਸਲ ਵਾਲੀ ਆ ਜੀ।
ਹਾਂਜੀ ਹਾਂ ਬਿਲਕੁਲ।
ਹਾਂਜੀ,
ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦਾ ਮੁੱਲ ਇੱਕ ਅੱਸੀ ਕਰੀਏ ਜੀ, ਇੱਕ ਪਝੱਤਰ ਦੀ ਜਾਣ ਦੀਏ,
ਹਾਂਜੀ ਇੱਕ ਪਝੱਤਰ ਜੀ।
ਇੰਨੀ ਠੰਡੀ ਵੀ ਇਦਾਂ ਹੀ।
ਸੱਤਰ ਦੀ ਜਾਣ ਦੋ।
ਇੱਧਰ ਇੱਕ
ਬਹੁਤ ਠੰਡੀ ਚਵਾਈ।
ਠੀਕ ਆ, ਨਹੀਂ ਬਸ ਠੀਕ ਆ, ਬੋਲਾ ਹੀ ਹੈ ਨਾ ਜੀ।
ਹਾਂਜੀ, ਜਾਣ ਦੇ ਮੰਗਿਆ ਬੋਲਾ ਹੀ ਆ ਜੀ, ਬੋਲਾ। ਹਾਂਜੀ ਹਾਂ, ਤੀਜਾ ਦਿਨ।
ਚਲੋ ਕਿੰਨੇ ਦੇ ਜੀ?
ਹਾਂਜੀ, ਇੱਕ ਸੱਤਰ ਦੀ ਜਾਣ ਦੀ ਜੀ।
ਇੱਕ ਇੱਕ ਸੱਤਰ ਜਾਣ ਦੀ ਆ।
ਹਾਂਜੀ, ਵਿੱਚੋਂ
ਦੋ ਬਣਾ ਕੇ
ਠੀਕ ਆ ਮੰਗਿਆ
ਛੋਟ ਕਰ ਦਾਂਗੇ,
ਦਵਾਂਗੇ ਜੀ।
ਹੈ।
ਕਰ ਦਾਂਗੇ ਵਿੱਚੋਂ ਛੋਟ ਜੀ,
ਹੋਰ ਪੰਜ ਹਜ਼ਾਰ ਕਰ ਦਾਂਗੇ, ਇੱਕ ਪੈਂਹਠ ਦੀ ਜੱਸ ਨੂੰ ਹੀ ਦੇਣੀ ਬਸ।
ਚਲੋ ਇੱਕ ਪੈਂਹਠ ਦੀ
ਜਾਣ ਦੇ ਜੀ।
ਹਾਂ ਨਾ
ਯੈਸ ਨੋ ਹੀ ਆ।
ਹਾਂਜੀ,
ਚਲੋ ਠੀਕ ਆ, ਬਸ ਠੀਕ ਆ।
ਬਸ, ਹਾਂ ਨਾ ਈਡੀ ਝੋਟੀ ਦਿੰਦਾ ਕੋਈ ਨਹੀਂ। ਦੋ ਟਾਈਮ ਚਾਰ ਕਿਲੋ ਦੁੱਧ ਬਣਾ ਕੇ ਦਵਾਂਗੇ ਬੋਲਾ ਜੀ।
ਆ ਜੀ, ਹਾਂਜੀ ਹਾਂਜੀ, ਇਹ ਵੀ ਸੂਈ ਆ ਜੀ।
ਚਲੋ ਤੇ ਆਹ ਜੀ ਪਹਿਲਾ ਸੂਆ, ਦੁੱਧ ਕਿੰਨਾ ਜੀ ਹੁਣ ਇਸ ਟਾਈਮ?
ਹਾਂਜੀ, ਪਹਿਲਣ ਜੀ, ਦੋ ਦੋ ਚੌਦਾਂ ਕਿਲੋ ਜੀ। ਹਾਂਜੀ, ਇਸ ਵਕਤ ਜੀ।
ਵਾਹ ਜੀ ਵਾਹ।
ਹਾਂਜੀ, ਗਰੰਟੀ ਫੁੱਲ।
ਲੋ ਜੀ ਚੌਦਾਂ ਕਿਲੋ ਇਸ ਟਾਈਮ ਤਿਆਰ ਆ ਜੀ।
ਬਾਕੀ ਚੋ ਕੇ ਵੀ ਤਿੰਨ ਟਾਈਮ ਚਵਾ ਦਾਂਗੇ।
ਤੇ ਦੇਖੋ ਪਹਿਲਾ ਸੂਆ ਝੋਟੀ ਆ, ਬਹੁਤ ਵੱਡੀ ਝੋਟੀ ਹੈ ਜੀ।
ਵੇਖੋ ਕੱਦ ਵੇਖੋ ਕਿੱਡਾ ਜੀ।
ਆ ਦੇਖੋ, ਤੇ ਬੱਚਾ ਮਗਰ ਜਿੰਦੇ ਕੱਟੀ ਮਗਰ ਆ ਗਈ ਆ।
ਹਾਂਜੀ, ਮਗਰ ਇਹ ਕੱਟੀ ਆ ਗਈ ਆ ਜੀ। ਹਾਂਜੀ, ਕੱਟੀ ਬਹੁਤ ਬ੍ਰਾਂਡ ਆ ਜੀ।
ਕੱਟੀ ਬੜੀ ਬ੍ਰਾਂਡ ਆ ਗਈ ਆ ਵੀ ਝੋਟੀ ਬ੍ਰਾਂਡ ਤੇ ਮਗਰ ਵੀ ਕੱਟੀ ਬ੍ਰਾਂਡ।
ਬਸ ਠੀਕ ਆ।
ਹਾਂਜੀ,
ਠੰਡੀ ਸੀਲ ਇਦਾਂ ਹੀ ਯਾਰ ਇਹ ਹੁੰਦੀ ਆ। ਵੇਖੋ
ਇਹ ਵੀ ਇਦਾਂ ਜੀ, ਜਿੱਦਾਂ ਮਰਜ਼ੀ ਖਿਲਾਰ ਲਓ।
ਆ ਵੇਖੋ।
ਵੇਖੋ ਜੀ, ਇਹੋ ਜਿਹੇ ਨਗੀਨੇ ਥੋੜਾ ਮਿਲਣੇ ਆ ਜੀ।
ਹੂੰ ਬਿਲਕੁਲ। ਨਹੀਂ ਨਹੀਂ
ਹਾਂ, ਫੜ ਲਓ।
ਪਹਿਲਣ ਆ ਪਿਓਰ ਚਾਰ ਦੰਦ ਝੋਟੀ।
ਨਹੀਂ ਨਹੀਂ ਬਹੁਤ ਸੋਹਣੀ ਝੋਟੀ, ਬਹੁਤ ਸੋਹਣੀ।
ਹਾਂਜੀ,
ਸੀਲ ਵੇਲੋ ਕਿੰਨੀ ਆ।
ਲੈ ਜਾ ਮਗੇ, ਬਹੁਤ ਠੰਡੀ ਆ ਜੀ।
ਹੂੰ ਬਿਲਕੁਲ ਹਾਂ।
ਸਾਰੀਆਂ ਝੋਟੀਆਂ ਠੰਡੀਆਂ ਮਿਲਦੀਆਂ।
ਚਲੋ
ਚਲੋ ਵੀ ਚੱਲ ਮਗੇ ਚੱਲ।
ਇਹਦੀ ਬਾਜੀ ਫਿਰ ਕੀਮਤ ਆ?
ਇਹਦੀ ਮੁੱਲ ਕਰੀਏ ਇੱਕ ਪੈਂਹਠ ਜੀ।
ਹਾਂਜੀ
ਹਾਂ ਨਾ ਇੱਕ ਪੰਤਾਲੀ ਦੀ ਦੇ ਦਈਏ ਜੀ।
ਸੇਮ ਰੇਟ ਤੇ ਹੀ ਜਾਣ ਦੋ,
ਇਹ ਵੀ ਇੱਕ ਇੱਕ ਚਾਲੀ ਦੀ ਚੱਲਣ ਤੋਂ ਕਰਦੇ ਆ ਵੀ ਇੱਕ ਲੱਖ ਚਾਲੀ ਹਜ਼ਾਰ ਦੀ।
ਜਾਣ ਦੇ, ਇੱਕ ਚਾਲੀ ਦੀ ਜਾਣ ਦੋ ਜੀ। ਹਾਂਜੀ,
ਤੇ ਰੇਟ ਵੇਖ ਲਓ ਭਾਈ ਯੈਸ ਨੋ ਇੱਕ ਚਾਲੀ ਦੀ।
ਇੱਕ ਚਾਲੀ ਦੀ ਬਸ
ਹਾਂਜੀ, ਇਹਦੀ ਕੱਟੀ ਆ ਜੀ।
ਚਲੋ ਇਹਦੀ ਕੱਟੀ ਆ ਆ ਗਈ ਨਾ ਜੀ।
ਆਹੋ ਜੀ, ਹਾਂਜੀ, ਕੱਟੀ ਵੇਖੋ ਜੀ ਕਿੱਦਾਂ ਦੀ।
ਬਸ ਠੀਕ ਹੈ, ਬਹੁਤ ਸੋਹਣੀ ਕੱਟੀ ਆ ਗਈ।
ਹਾਂਜੀ, ਕੱਟੀ ਦਾ ਪਿੱਸਾ ਵੇਖੋ, ਦੁੱਧ ਛੱਡਿਆ ਜੀ, ਦੁੱਧ ਹੈਗਾ ਤੇ ਕੱਟੀ ਛੱਡੀ ਹੈ ਜੀ।
ਹੂੰ ਹੂੰ ਨਹੀਂ ਨਹੀਂ, ਦੁੱਧ ਦੁੱਧ ਛੱਡਿਆ ਭਾਜੀ।
ਹਾਂਜੀ,
ਬਿਲਕੁਲ। ਤੇ ਆਹ ਜੀ ਫਿਰ?
ਉਹ ਵੀ ਸੂਈ ਹੈ ਜੀ।
ਅੱਛਾ, ਪਹਿਲਾ ਸੂਆ ਜੀ ਉਹ ਵੀ?
ਹਾਂਜੀ, ਉਹ ਪਹਿਲਣ ਜੀ। ਕੱਟੀ ਵੇਖੋ ਠੰਡੀ ਧੀਰੀ।
ਉਹ ਵੀ ਪਹਿਲਾ ਸੂਆ ਹੀ ਆ।
ਹਾਂਜੀ, ਦੁੱਧ ਗਿਆਰਾਂ ਕਿਲੋ ਜੀ।
ਤੇ ਦੁੱਧ ਭਾਜੀ ਕਿੰਨਾ? ਗਿਆਰਾਂ ਕਿਲੋ ਦੁੱਧ ਤਿਆਰ ਆ ਜੀ।
ਹਾਂਜੀ, ਗਿਆਰਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਦੁੱਧ ਬਾਰਾਂ ਹੀ ਹੋਊ, ਗਿਆਰਾਂ ਕਿਲੋ ਦੁੱਧ ਬਾਰਾਂ ਕਿਲੋ ਚਵਾਵਾਂਗੇ।
ਠੀਕ ਆ, ਇਹ ਵੀ ਚੈੱਕ ਕਰੋ ਕਰਾਂ ਦੇ।
ਹਾਂਜੀ, ਇਹਦਾ ਬੱਚਾ ਆ ਜੀ, ਤਾਜੀ ਸੂਈ ਜੀ।
ਬਸ ਠੀਕ ਆ,
ਹਾਂਜੀ,
ਦੁੱਧ ਬਾਰਾਂ ਹੀ ਹੋਊ।
ਥਣ ਭਾਂਡਾ ਵੇਖੋ ਕੀ ਜਾਂਦੇ
ਬਿਲਕੁਲ ਜੀ ਬਿਲਕੁਲ।
ਜੀ।
ਆਹ ਦੇਖੋ,
ਆ ਕੱਲਾ ਕੱਲਾ ਝੋਟੀ ਨੂੰ ਥਣ ਲੱਗਾ ਜੇ, ਪਿਓਰ ਚਾਰ ਦੰਦ ਝੋਟੀ ਇਹਦੀ।
ਇਹ ਚੌਕੀ ਜੀ।
ਕੱਟਾ ਮਗਰ ਦੇ।
ਹਾਂਜੀ, ਇਹਦੇ ਮਗਰ ਕੱਟਾ ਜੀ।
ਕੱਟੀ ਇਹਦੇ ਮਗਰ।
ਅੱਛਾ, ਕੱਟੀ ਆ,
ਨਹੀਂ, ਕੱਟਾ ਕੱਟਾ ਕੱਟਾ, ਇਹਦੇ ਮਗਰ ਕੱਟਾ ਜੀ। ਇਹ ਕੱਟਾ ਜੀ, ਇਹਦੇ ਮਗਰ ਕੱਟਾ ਜੀ।
ਠੀਕ ਆ, ਕੱਟਾ ਮਗਰ।
ਹਾਂਜੀ, ਕੱਟਾ ਜੀ, ਇਹੋ ਕੱਟਾ ਜੀ।
ਚਲੋ, ਤੇ ਇਹਦੀ ਬਾਜੀ ਫਿਰ ਕੀਮਤ?
ਇਹਦੀ ਮੁੱਲ ਕਰੀਏ ਡੇਢ ਜੀ।
ਹਾਂਜੀ,
ਹਾਂ ਨਾ ਹੀ ਇੱਕ ਪੈਂਤੀ ਦੇ ਦਈਏ ਜੀ।
ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂਜੀ, ਯੈਸ ਨੋ ਜੀ।
ਚਲੋ ਠੀਕ ਆ, ਯੈਸ ਨੋ ਹੀ।
ਹਾਂਜੀ
ਚਲੋ ਬਸ ਆਹੀ ਛੇ ਪੰਜ ਝੋਟੀਆਂ ਨੇ ਜੀ।
ਹਾਂਜੀ, ਪੰਜ ਜੀ।
ਦੇਖੋ ਜੀ, ਆਹੀ ਪੰਜ ਝੋਟੀਆਂ ਵਾ ਤੇ ਬਹੁਤ ਸੋਹਣਾ ਰੇਟ ਬਾਈ ਦਾ, ਠੀਕ ਹੈ ਜੀ, ਤੇ ਬਿਲਕੁਲ ਜਾਇਜ਼ ਕੀਮਤ ਆ ਤੇ ਬਹੁਤ ਸੋਹਣੀ ਝੋਟੀਆਂ।
ਰੇੜ ਆਈ ਬਿਲਕੁਲ ਜਾਇਜ਼ ਕਰ।
ਬਾਕੀ ਮਾਲ ਸਾਰਾ ਉਧਰਲਾ ਲੈ ਕੇ ਆਉਂਦੇ ਆ, ਲੋਕਲ ਮਾਲ ਕੋਈ ਨਹੀਂ ਹੁੰਦਾ।
ਝੋਟੀ ਮੈਂ ਕੋਈ ਵੀ ਸਾਰਾ ਮਾਲ ਹੈ ਵੀ।
ਹਾਂਜੀ, ਲੋਕਲ ਨਹੀਂ, ਲੋਕਲ ਦਾ ਫਾਇਦਾ ਹੀ ਕੋਈ ਨਹੀਂ ਭਾਜੀ, ਲੋਕਲ ਨਾ ਵਿਕਦਾ ਹੀ ਆ ਜੀ।
ਹਾਂਜੀ ਹਾਂ, ਬਾਕੀ ਪਤਾ ਲੱਗ ਹੀ ਜਾਂਦਾ ਜੀ ਹੁਣ ਸਾਰੇ ਭੈਣ ਭਰਾਵਾਂ ਨੂੰ। ਹਾਂਜੀ ਹਾਂ, ਨਹੀਂ, ਹਾਂਜੀ ਹਾਂਜੀ ਹਾਂ,
ਹਾਂਜੀ, ਉਹ ਪਰਲੇ ਬੰਨੇ,
ਹਾਂ, ਝੋਟੀ ਵੇਖੋ ਇੱਧਰ।
ਆ ਤੁਹਾਨੂੰ ਦੱਸੀ ਜਾਂਦੇ ਝੋਟੀਆਂ ਕਿਹੜੀ ਕਿਹੜੀ ਵੱਡੀਆਂ ਵੱਡੀਆਂ ਝੋਟੀਆਂ, ਪੂਰੇ ਨਰੋਈਆਂ ਝੋਟੀਆਂ ਜੀ।
ਉਹ ਪਰਲੇ ਬੰਨੇ। ਆਹ ਵੇਖੋ ਜੀ, ਹੁਣ ਮਾਰੋ ਇੱਧਰ ਕੈਮਰਾ,
ਬਿਲਕੁਲ ਬਿਲਕੁਲ ਜੀ,
ਵੇਖੋ ਜੀ, ਹੈ ਕਿ ਨਾ ਕੋਈ ਚੀਜ਼ਾਂ ਹੀ।
ਬਸ ਠੀਕ ਹੈ। ਐਂਡ ਐਂਡ ਪੀਸ ਹੈ ਜੀ, ਐਂਡ ਐਂਡ।
ਹਾਂਜੀ, ਕੱਢ ਜੋੜਾ ਜੋੜਾ ਬਾਹਰ ਮੰਗਿਆ,
ਫੜਾਈ ਤਾਂ
ਇੱਕੋ ਮਿੰਟ।
ਵੇਖੋ ਕੱਲਾ ਕੱਲਾ
ਕੋਈ ਨਹੀਂ ਕੋਈ ਨਹੀਂ, ਤੋਰ ਲਓ। ਲਓ ਜੀ, ਨਹੀਂ ਕੋਈ ਤੋਰ ਲਓ, ਤੋਰ ਲਓ।
ਚੱਲ ਪੁੱਤ।
ਫਿਰ ਹਫ਼ਤੇ ਬਾਅਦ ਗੇੜਾ ਲੱਗਦਾ ਬਾਈ ਜੀ? ਕਿਹੜਾ ਲੱਗਦਾ ਫਿਰ ਗੇੜਾ ਫਿਰ ਤੁਹਾਡਾ ਕਦੋਂ ਲੱਗਦਾ ਫਿਰ ਉੱਧਰ?
ਹਾਂਜੀ,
ਗੇੜਾ ਰੋਜ਼ ਦੂਜੇ ਦਿਨ ਲਾਦਾ ਜੀ।
ਗੇੜਾ ਚੌਥੇ ਪੰਜਵੇਂ ਦਿਨ ਲੱਗਦਾ ਜੀ।
ਚੌਥੇ ਪੰਜਵੇਂ ਦਿਨ ਲੱਗਦਾ ਨਾ ਆ, ਫਿਰ ਅਕਸਰ ਮਾਲ
ਹਾਂਜੀ
ਮਾਲ ਤੁਹਾਨੂੰ ਪਤਾ ਆਉਂਦਾ ਵੇਚ ਜਾਂਦਾ, ਮੁੱਲ ਜਾਇਜ਼
ਵੀ ਲੱਭਣਾ ਹੁੰਦਾ।
ਹਾਂਜੀ,
ਹੁੰਦਾ, ਮੁੱਲ
ਹਾਂਜੀ
ਕਿਉਂਕਿ ਅੱਡਿਆਂ ਤੋਂ ਮਾਲ ਆਉਂਦੇ ਆ ਭਾਜੀ,
ਜਾਇਜ਼ ਹੁੰਦਾ, ਵਪਾਰੀ ਲੈ ਜਾਂਦੇ ਆਪਣੇ ਤੋਂ
ਹਾਂਜੀ,
ਅੱਡਿਆਂ ਤੋਂ ਮਾਲ ਆਉਂਦੇ ਆ।
ਵੇਚਣ ਵਾਲੀ।
ਹਾਂ ਹਾਂ,
ਅੱਡਿਆਂ ਨੂੰ ਪਹਿਲਾਂ ਪੁੱਛ ਲਈਦਾ, ਜਿੱਦਣ ਮਾਲ ਇਕੱਠਾ ਦੂਜੇ ਤੀਜੇ ਦਿਨ ਫਿਰ ਚਲੇ ਜਾਈਦਾ ਜੀ।
ਆ ਫਿਰ ਚਲੇ ਜਾਈਏ ਹਨਾ।
ਹਾਂਜੀ ਹਾਂਜੀ
ਕਿਹੜੀ ਮਾਲ ਕੱਢਦਾ ਆਪਣੇ ਤੋਂ
ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ, ਠੀਕ ਆ।
ਹਾਂਜੀ,
ਵੇਖੋ ਝੋਟੀਆਂ ਜੀ,
ਵੇਖੋ ਜੀ।
ਨਹੀਂ ਠੀਕ ਆ,
ਹਾਂਜੀ,
ਆਤਮਾ ਬਾਜ ਦੇ ਬੱਚੇ
ਬਿਲਕੁਲ। ਆ ਜਾਓ ਆ ਜਾਓ ਆ ਜਾਓ, ਲਿਆਓ।
ਲੈ ਵੀ ਲੈ, ਨਾ ਕੋਈ ਨਿੰਦਰਾ ਨਹੀਂ, ਨਾ ਕੁਛ।
ਜਾਂ ਕਾਲੀ ਪੈਣ ਦੀ ਬੱਚੇ ਕਰਕੇ।
ਬੱਚੇ ਦੇ।
ਇਹ ਮਾਲ ਤੁਹਾਡਾ ਸਾਰਾ ਸੋਹਣਾ ਹੁੰਦਾ ਤੇ ਬਾਕੀ ਤੁਹਾਨੂੰ ਬੜਾ ਭਾਅ ਵੇਖਦਾ ਬਾਈ ਜੀ ਹਨਾ, ਭਾਅ ਨਾਲ ਹੀ ਸਾਰਾ ਕੁਛ ਆ।
ਹਾਂਜੀ, ਭਾਅ ਜੀ, ਹਾਂਜੀ, ਭਾਅ ਵੀ
ਭਾਜੀ ਦੋ ਤਿੰਨ ਹਜ਼ਾਰ ਰੁਪਈਆ।
ਹਾਂਜੀ ਹਾਂ, ਚਲੋ ਬੰਦ ਹੋ ਜੀ।
ਕਰਦੇ ਹੁਣ
ਤੇ ਬਾਕੀ ਮੇਰਾ ਵੀਰ ਇੱਥੇ ਆਓ ਆ ਲੈ, ਇੱਕ ਟਾਈਮ ਦੋ ਟਾਈਮ ਚੁਆਈ ਕਰਕੇ ਲੈ ਕੇ ਜਾਓ ਹਨਾ ਬਾਈ ਜੀ।
ਚਵਾਈ। ਹਾਂਜੀ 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 ਹਾਂਜੀ, ਤਸੱਲੀ ਕਰਨ ਜੀ।
ਚਲੋ, ਤੇ ਨੰਬਰ ਬੋਲ ਦਿਓ ਜੀ ਫਿਰ ਆਪਣਾ।
ਨੰਬਰ ਅਠਾਨਵੇਂ ਸੱਤ ਸੌ ਅੱਸੀ ਜੀ, ਤੇਰਾਂ ਜ਼ੀਰੋ ਪਚਾਨਵੇਂ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਆ, ਹਾਂਜੀ,
ਹਾਂਜੀ, ਓਕੇ।
ਸਤਿ ਸ਼੍ਰੀ ਅਕਾਲ।